ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅਸੀਂ ਇਹ 15 ਏਕੜ ਜਿਹੜੀ ਕਣਕ ਹੈ ਸਾਡੀ, ਇਹ DBW 372 ਹੈ। ਇਹ ਜਿਹੜੀ ਕਣਕ ਹੈ, ਕਣਕ ਤੇ ਜੌਂ ਸੰਸਥਾਨ ਕਰਨਾਲ ਵੱਲੋਂ ਨਵੀਂ ਕੱਢੀ ਗਈ ਹੈ ਤੇ ਇਹ ਜਿਹੜੀ ਕਣਕ ਹੈ, ਵਧੇਰੇ ਝਾੜ ਦੇਣ ਵਾਲੀ ਹੈ। ਵਧੇਰੇ ਇਨਪੁਟ, ਜਾਣੀ ਜ਼ਿਆਦਾ ਖਾਦਾਂ ਪਾ ਕੇ ਜ਼ਿਆਦਾ ਝਾੜ ਦੇਣ ਦੀ ਸਮਰੱਥਾ ਰੱਖਦੀ ਹੈ। DBW 372 ਜਿਹੜਾ ਔਸਤ ਝਾੜ ਆ, ਉਹ 75 ਕੁਇੰਟਲ, 75.3 ਕੁਇੰਟਲ ਪਰ ਹੈਕਟਰ ਝਾੜ ਹੈ। ਜਾਣੀ ਔਸਤ ਝਾੜ ਇਸ ਵੈਰਾਈਟੀ ਦਾ 30 ਕੁਇੰਟਲ 12 ਕਿਲੋ ਪ੍ਰਤੀ ਏਕੜ ਹੈ। ਬਹੁਤ ਜ਼ਿਆਦਾ ਝਾੜ ਦੀ ਸਮਰੱਥਾ ਇਸ ਵੈਰਾਈਟੀ 'ਚ। ਤੇ ਇਹਦਾ ਜਿਹੜਾ ਹੈਗਾ ਝਾੜ ਦੇਣ ਦੀ ਸਮਰੱਥਾ ਜਿਹੜੀ, ਉਹ 84 ਕੁਇੰਟਲ, 84.9 ਕੁਇੰਟਲ ਪਰ ਹੈਕਟਰ ਹੈ। ਜਾਣੀ 1 ਏਕੜ ਦੇ ਵਿੱਚੋਂ 33 ਕੁਇੰਟਲ 96 ਕਿਲੋ ਤੱਕ ਵੀ ਇਹ ਕਣਕ ਦੇ ਜੌਂ ਸੰਸਥਾਨ ਕਰਨਾਲ ਨੇ ਇਹਦਾ ਜਿਹੜਾ ਝਾੜ ਕੱਢਿਆ ਤੇ 151 ਦਿਨ ਦੇ ਵਿੱਚ ਇਹ ਪੱਕਦੀ ਹੈ ਤੇ 96 ਸੈਂਟੀਮੀਟਰ ਇਹਦਾ ਲਗਭਗ ਕੱਦ ਹੈ। ਇਹ ਜਿਹੜੀ ਕਣਕ ਹੈ, ਡਿੱਗਦੀ ਨਹੀਂ ਤੇ ਬਿਮਾਰੀਆਂ ਦਾ ਟਾਕਰਾ ਕਰਦੀ ਹੈ ਤੇ ਜਾਣੀ ਵਧੇਰੇ ਇਨਪੁਟ, ਜ਼ਿਆਦਾ ਖਾਦਾਂ ਪਾ ਕੇ ਵੈਰਾਈਟੀ ਹੈ ਜਿਹੜੀ ਜ਼ਿਆਦਾ ਝਾੜ ਦੇਣ ਦੀ। ਹੁਣ ਇਹ ਇਸ ਵੇਲੇ ਬਹੁਤ ਖੂਬਸੂਰਤ ਖੜੀ ਹੈ, ਕੋਈ ਉੱਚਾ ਨੀਵਾਂ ਬੂਟਾ ਨਹੀਂ ਹੈ ਇਹਦੇ 'ਚ, ਕੋਈ ਨਦੀਨ ਨਹੀਂ ਹੈਗਾ। ਤੇ ਹੁਣ ਇਸ ਵੇਲੇ ਠੰਡ ਵੀ ਬਹੁਤ ਅੱਛੀ ਪੈ ਰਹੀ ਹੈ ਕਣਕਾਂ ਵਾਸਤੇ। ਜਾਣੀ ਇਹ ਜਿਹੜੀ ਕਣਕ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਰਕਬੇ ਤੇ ਬੀਜੀ ਜਾਊਗੀ।